ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੇਖੋ ਕਿੰਨੇ ਕਦੇ ਵਧੀਆ ਸੂਟ ਨੇ ਜੀ। ਤੇ ਅੱਜ ਤੁਹਾਨੂੰ ਅਸੀਂ ਇਸ ਇਹ ਦੱਸਣ ਆਏ ਹਾਂ ਕਿ ਤੁਸੀਂ ਸੂਟ ਇੱਥੋਂ ਖਰੀਦ ਸਕਦੇ ਹੋ ਤੇ ਇੱਥੇ ਹੀ ਸਟਿਚ ਕਰਾ ਸਕਦੇ ਹੋ ਔਰ ਵਧੀਆ ਸਟਿਚਿੰਗ ਕਰਕੇ ਦਵਾਂਗੇ ਜੋ ਤੁਹਾਡੇ ਪਸੰਦ ਆਏਗੀ। ਹਰ ਤਰ੍ਹਾਂ ਦੇ palazzo, circle palazzo, pant palazzo, fancy salwar suit ਸਭ ਕੁਝ ਰੈਡੀ ਕਰਕੇ ਦਵਾਂਗੇ। ਤੇ ਸੂਟ ਤੁਸੀਂ ਖਰੀਦ ਵੀ ਇੱਥੋਂ ਹੀ ਸਕਦੇ ਹੋ ਤੇ ਸਟਿਚ ਵੀ ਇੱਥੋਂ ਹੀ ਕਰਵਾ ਸਕਦੇ ਹੋ। ਚੈਨਲ ਦੀਆਂ ਹੋਰ video ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਬੈਲ ਆਈਕਨ ਨੂੰ ਦਬਾਓ। Thank you ਜੀ ਬਹੁਤ ਬਹੁਤ। ਤੇ ਆਹ ਦੇਖੋ ਜੋ ਸੂਟ ਅਸੀਂ ਸਟਿਚ ਕੀਤੇ ਨੇ, ਬਹੁਤ ਹੀ ਵਧੀਆ ਤਰ੍ਹਾਂ ਸਟਿਚ ਕੀਤੇ ਨੇ, ਪਾਈਪਿੰਗ, ਲੇਸ, ਲਟਕਣ ਸਭ ਕੁਝ ਲਗਾ ਕੇ। ਇਸੇ ਤਰ੍ਹਾਂ ਹੀ ਇੱਥੇ ਵਧੀਆ ਵੈਰਾਈਟੀ 'ਚ ਸੂਟ ਰੈਡੀ ਕੀਤੇ ਜਾਂਦੇ ਨੇ ਅਤੇ ਅਸੀਂ ਵਧੀਆ ਵੈਰਾਈਟੀ 'ਚ ਹੀ ਸੂਟ ਲੈ ਕੇ ਆਏ ਹਾਂ ਤਾਂ ਕਿ ਗਾਹਕ ਕਸਟਮਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਨਾ ਹੋਵੇ ਸਾਨੂੰ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ ਅਤੇ video ਨੂੰ ਲਾਈਕ ਕਰਦੇ ਜਾਓ ਐਂਡ ਸ਼ੇਅਰ ਕਰਦੇ ਜਾਓ। ਤੁਹਾਡਾ ਫਿਰ ਤੋਂ ਇੱਕ ਵਾਰ ਬਹੁਤ ਬਹੁਤ ਧੰਨਵਾਦ। Thank you. ਬਾਕੀ ਜੇ ਤੁਸੀਂ ਸੂਟ ਸਾਡੇ ਕੋਲੋਂ ਖਰੀਦ ਕੇ ਜਲਦੀ ਦੇ ਵਿੱਚ ਕਿਤੇ ਫੰਕਸ਼ਨ 'ਤੇ ਜਾਣਾ ਹੋਵੇ ਤੇ ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਸੂਟ ਸਟਿਚ ਕਰਕੇ ਵੀ ਦੇਵਾਂਗੇ ਜੀ। Thank you, subscribe ਜ਼ਰੂਰ ਕਰਿਓ।